ਜੱਟ ਦੀ ਤਰੱਕੀ ਬੰਬ ਵਾਂਗੂ ਚੱਲ ਗਈ, ਤੁਹਾਡੇ ਤਾਂ ਪਤੰਦਰੋ ਆ ਟੂਣੇ ਨਹੀਂ ਚੱਲੇ।
meku ਨੇ ਆਪਣੇ ਖੇਤ ਜਾ ਕੇ ਬਣਾਈ ਰੀਲ।
ਓ ਮਰਨਾ ਮਨਜ਼ੂਰ ਪਰ ਝੁਕੇ ਨਹੀਂ ਹਾਂ, ਵਹਿਮ ਹੋ ਤੋ ਜਾ ਕੇ ਹਰਿਆਣਾ ਪੁੱਛ ਲੈ।
ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ meku ਤੇ gurjass ਕੰਟਰੋਵਰਸੀ ਤੋਂ ਬਾਅਦ meku ਵੀ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਆਪਣੇ ਵਿਆਹ ਤੋਂ ਬਾਅਦ ਪਹਿਲੀ ਰੀਲ ਖੇਤ ਜਾ ਕੇ ਬਣਾਈ। ਜਿਵੇਂ ਕਿ ਦੋਸਤੋ, meku ਨੂੰ ਖੇਤਾਂ ਦੀ ਕਿੰਗ ਵੀ ਕਿਹਾ ਜਾਂਦਾ ਹੈ ਤੇ ਖੇਤਾਂ ਦੇ ਵਿੱਚ ਕੰਮ ਕਰਨਾ ਬੇਹੱਦ ਪਸੰਦ।
ਆਨਲਾਈਨ ਤੂੰ ਹੁੰਨਾ 24 ਘੰਟੇ ਵੇ, ਹਾਂ ਦਿੰਦਾ ਨਹੀਂ ਰਿਪਲਾਈ ਕਿਉਂ ਸਟਰੀਕਾਂ।
gurjass ਨੇ ਛੱਡੀ ਕੰਟਰੋਵਰਸੀ, meku ਦਾ ਛੱਡਿਆ ਰਿਪਲਾਈ ਕਰਨਾ ਤੇ ਆਪਣੀ ਜ਼ਿੰਦਗੀ ਦੀ ਕੀਤੀ ਨਵੀਂ ਸ਼ੁਰੂਆਤ।
ਹੁਣ ਗੱਭਰੂ ਨੂੰ ਲੈਣਾ ਏ ਨਾ ਲਾਈਟ ਕੁੜੇ ਨੀ ਹੈ।
ਕੀ ਦੋਸਤੋ, ਤੁਸੀਂ ਇਹਨਾਂ ਬਲੌਗਰਾਂ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ meku and gurjass ਦੀਆਂ ਵੀਡੀਓ ਇਦਾਂ ਹੀ ਦਿਖਾਉਂਦੇ ਰਹਾਂਗੇ। ਤੁਸੀਂ ਇਸ ਵੀਡੀਓ ਬਾਰੇ ਜ਼ਰੂਰ ਰਾਏ ਦਿਓ।